ਪਹਿਲਾਂ ਤਾਂ ਸਾਰੇ ਜਿੰਨੇ ਸਾਡੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੋਂ ਪੱਤਰਕਾਰ ਸਾਹਿਬਾਨ ਆਏ ਆ, ਸਾਰਿਆਂ ਦਾ ਬਹੁਤ welcome ਕਿ ਤੁਸੀਂ ਆਪਣਾ ਹੀ ਕੀਮਤੀ ਸਮਾਂ ਕੱਢ ਕੇ ਇੱਕ ਮਿਸ਼ਨ ਨੂੰ ਲੈ ਕੇ ਤੁਸੀਂ ਸਿੱਧਾ ਆਪਣੇ ਜ਼ਰੀਏ ਜਿਹੜਾ ਜਨਤਾ ਦੀ ਆਵਾਜ਼ ਜਨਤਾ ਦੇ ਵਿੱਚ ਪਹੁੰਚਾਣੀ ਹੈ, ਤੋਂ ਬਹੁਤ ਤੁਹਾਡਾ ਧੰਨਵਾਦ। ਔਰ ਸੈਕੰਡਲੀ, ਅੱਜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਜਲੰਧਰ ਦੇ ਵਿੱਚ ਵਿਜ਼ਿਟ ਕੀਤੀ ਹੈ ਔਰ ਬਹੁਤ ਸਾਰੇ ਇਸ਼ੂਜ਼ ਨੂੰ ਲੈ ਕੇ, ਕਿਉਂਕਿ CM ਸਾਹਿਬ ਬੜਾ ਉਹਨਾਂ ਦਾ ਅੱਛਾ ਵਿਜ਼ਨ ਹੈ ਕਿ ਜਲੰਧਰ ਪਹਿਲੋਂ ਵੀ ਜਿਮਨੀ ਚੋਣ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਔਰ ਅੱਜ ਵੀ ਇੱਕ ਜਲੰਧਰ ਦੇ ਵਿੱਚ ਜਿਹੜਾ ਸਾਰੇ ਸਾਡੇ ਵਰਕਰ ਸਾਥੀ ਸੀਗੇ, MLA ਸਾਹਿਬਾਨ ਸੀ, ਹਲਕਾ ਇੰਚਾਰਜ ਸੀਗੇ, ਸਾਰੇ ਇਕੱਠੇ ਹੋਏ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਤਕੜੇ ਵਿਜ਼ਨ ਨੂੰ ਲੈ ਕੇ ਜੋ ਸਾਡੀਆਂ ਪਾਲਿਸੀਜ਼ ਹੈ, ਉਹਨਾਂ ਨੂੰ ਅਸੀਂ ਜਨਤਾ ਦੇ ਵਿੱਚ ਲੈ ਕੇ ਜਾਵਾਂਗੇ। ਇਲੈਕਸ਼ਨ ਜੋ ਲੋਕ ਸਭਾ ਦੀ ਹੋਣ ਜਾ ਰਹੀ ਹੈ, ਜਿਵੇਂ ਕਿ ਐਜੂਕੇਸ਼ਨ ਦੀ ਆਪਾਂ ਗੱਲ ਕਰ ਲਈਏ, ਉਸ ਦੇ ਵਿੱਚ ਜਿਹੜਾ 117 ਸਕੂਲ ਪੂਰੇ ਪੰਜਾਬ ਦੇ ਅੰਦਰ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹੈਗੇ ਆ ਔਰ ਉਹ ਐਸੇ ਸਕੂਲ ਬਣ ਰਹੇ ਆ ਕਿ ਇੱਕ ਲੁਧਿਆਣੇ ਦੇ ਵਿੱਚ ਸਕੂਲ ਖੁੱਲਿਆ, ਉਸ ਦੇ ਵਿੱਚ ਸਵਿਮਿੰਗ ਪੂਲ ਵੀ ਹੈਗਾ। ਬਹੁਤ ਅੱਛੇ ਅੱਛੇ ਜਿਹੜੇ ਉਹੀ ਜਿਵੇਂ ਦਿੱਲੀ ਦੇ ਪੈਟਰਨ ਦੇ ਉੱਤੇ ਹੈ, ਉਸ ਦੇ ਵਿੱਚ ਜਿਵੇਂ ਉਹਨਾਂ ਸਕੂਲਾਂ ਦੇ ਵਿੱਚ ਗਰੀਬ ਅਮੀਰ ਦਾ ਬੱਚਾ ਪੜ੍ਹੇਗਾ ਤਾਂ ਕਿ ਲੋਕਾਂ ਨੂੰ ਐਜੂਕੇਸ਼ਨ ਮਿਲੇਗੀ, ਤਾਂ ਉਸ ਦੇ ਨਾਲ ਨੌਕਰੀ ਹਾਸਲ ਕਰਨਗੇ। ਇਸ ਤੋਂ ਇਲਾਵਾ ਅਸੀਂ ਹੈਲਥ ਦੇ ਵਿੱਚ ਮੁਹੱਲਾ ਕਲੀਨਿਕਾਂ ਜਿਹੜੀਆਂ ਕਰੀਬ 850, 900 ਦੇ ਕਰੀਬ ਜਿਹੜੀ ਬਣ ਚੁੱਕੀ ਹੈ ਔਰ ਉਸ ਦੇ ਵਿੱਚ ਬਹੁਤ ਸਾਰੇ ਲੱਖਾਂ ਲੋਕ ਜਿਹੜੇ ਇਲਾਜ ਕਰਾ ਰਹੇ ਹੈਗੇ ਆ ਔਰ ਇਸ ਮਿਸ਼ਨ ਨੂੰ ਅਸੀਂ ਲੈ ਕੇ ਜਨਤਾ ਦੇ ਵਿੱਚ ਜਾਵਾਂਗੇ। ਇੰਪਲਾਇਮੈਂਟ ਦੀ ਗੱਲ ਲੈ ਲਓ, ਕਰੀਬ 45,000 ਦੇ ਕਰੀਬ ਜਿਹੜੀਆਂ ਨੌਕਰੀਆਂ ਮਿਲੀਆਂ। ਈਵਨ ਸਾਡੇ ਦੁਆਬੇ 'ਚ ਤਾਂ ਥੋੜਾ ਟ੍ਰੈਂਡ ਇਹ ਹੈ ਕਿ ਇੱਥੇ ਲੋਕ ਬੱਚੇ ਬਾਹਰ ਜਾਣਾ ਜ਼ਿਆਦਾ, ਫੈਮਿਲੀਜ਼ ਪਿੱਛੇ ਪੁਰਾਣੀਆਂ ਤੀਜੀ ਪੀੜ੍ਹੀ ਤੋਂ ਜਾ ਰਹੀਆਂ, ਲੇਕਿਨ ਸਾਡੇ ਮਾਲਵੇ ਮਾਝੇ ਦੇ ਅੰਦਰ ਤੁਸੀਂ ਦੇਖੋ, ਪੂਰੇ ਪੰਜਾਬ ਦੇ ਵਿੱਚ ਕਈ ਪਿੰਡ ਐਸੇ ਜਿਨ੍ਹਾਂ ਦੇ ਵਿੱਚੋਂ ਪੰਜ ਪੰਜ, ਸੱਤ ਸੱਤ ਲੜਕੇ ਜਿਹੜੇ ਇੱਕ ਪਿੰਡ ਦੇ ਵਿੱਚੋਂ ਜਿਹੜੇ ਉਹ ਆਪਣਾ ਨੌਕਰੀ ਤੇ ਲੱਗੇ ਹੋਏ ਆ। ਸੋ ਇਸ ਕਰਕੇ ਜਿਹੜਾ ਅੱਜ ਦਾ ਸਾਡਾ ਤੁਹਾਡੇ ਨਾਲ ਪ੍ਰੈਸ ਮੀਡੀਆ ਨੂੰ ਇਹੀ ਕਨਵੇ ਕਰਨਾ ਚਾਹੁੰਦਾ ਜਨਤਾ ਨੂੰ ਕਿ ਅੱਜ ਦਾ ਜਿਹੜਾ ਮੇਨ ਸੀਗਾ ਕਿ ਜਿਹੜਾ ਜਨਤਾ ਦੇ ਵਿੱਚ ਅਸੀਂ ਆਪਣੀ ਜਿਹੜੇ ਵਿਜ਼ਨ ਨੂੰ ਲੈ ਕੇ ਜਾਵਾਂਗੇ, ਕਿਉਂਕਿ ਸਕੂਲ ਆਫ ਐਮੀਨੈਂਸ ਦੀ ਗੱਲ ਲੈ ਲਓ, ਹੈਲਥ ਦੀ ਗੱਲ ਲੈ ਲਓ, ਇੰਪਲਾਇਮੈਂਟ ਦੀ ਗੱਲ ਲੈ ਲਓ ਔਰ ਕਿਸਾਨਾਂ ਦੇ ਪ੍ਰਤੀ ਵੀ ਤੁਸੀਂ ਦੇਖੋ ਕਿ ਜੋ ਸਾਡਾ ਸਪੋਜ਼ ਕਰ ਲਓ ਗੰਨੇ ਦੇ ਭਾਅ ਸੀਗੇ, ਟਾਈਮ ਸਿਰ ਨੂੰ ਉਹਨਾਂ ਨੂੰ ਵਧਾਉਣਾ ਔਰ ਗੰਨੇ ਦੀ ਅਦਾਇਗੀ ਅੱਜ ਤੱਕ ਕਦੀ ਵੀ ਸ਼ੂਗਰ ਮਿੱਲਾਂ ਦੇ ਵਿੱਚ ਕਦੀ ਨਹੀਂ ਸੀ ਹੋਈ, ਪਰ ਅੱਜ ਤੱਕ ਇੱਕ ਵੀ ਪੈਂਡਿੰਗ ਨਹੀਂ, ਟਾਈਮ ਟੂ ਟਾਈਮ ਅਸੀਂ ਉਹਨਾਂ ਨੂੰ ਕਨਵੇ ਕਰ ਰਹੇ ਹਾਂ। ਟੋਲ ਪਲਾਜ਼ਾ ਨੂੰ ਚੱਕਣਾ ਔਰ ਬਹੁਤ ਸਾਰੀਆਂ, ਸੋ ਸਰਕਾਰ ਆਪਕੇ ਦਰਬਾਰ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈਗਾ, ਉਸ ਦੇ ਵਿੱਚ ਤੁਸੀਂ ਦੇਖੋ ਕਿ 42 43 ਤਰ੍ਹਾਂ ਦੀਆਂ ਸੁਵਿਧਾ ਹੈ। ਬਹੁਤ ਸਾਰੇ ਲੋਕ ਪਿੰਡਾਂ ਦੇ ਵਿੱਚ ਮੈਂ ਜਾਂਦਾ ਸੀ, ਕੈਂਪ ਲੱਗੇ ਸੀ CM ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਤੇ ਉਹਨਾਂ ਕੈਂਪਾਂ ਦੇ ਵਿੱਚ ਕੀ ਸੀਗਾ? ਉਹਨਾਂ ਕੈਂਪਾਂ ਦੇ ਵਿੱਚ ਜਿਹੜਾ ਸਪੋਜ਼ ਕਰ ਲਓ ਕਿਸੇ ਗਰੀਬ ਭਾਈਚਾਰੇ ਦਾ ਸੀਗਾ, ਦਲਿਤ ਭਾਈਚਾਰੇ ਦਾ ਸਰਟੀਫਿਕੇਟ ਬਣਾਉਣਾ ਸੀ ਸ਼ਡਿਊਲ ਕਾਸਟ, ਮੌਕੇ ਤੇ ਬਣਾਇਆ। ਹੈਂਡੀਕੈਪਡ ਜਿਹੜੇ ਸੀਗੇ, ਉਹਨਾਂ ਦੇ ਸਰਟੀਫਿਕੇਟ ਬਣਾਏ। ਇਸੇ ਤਰ੍ਹਾਂ ਕੋਈ ਪੈਨਸ਼ਨ ਸੀ ਵਿਧਵਾ ਦੀ, ਚਾਹੇ ਬਜ਼ੁਰਗ ਸੀਗੇ, ਉਹਨਾਂ ਦੀ ਬੁਢਾਪਾ ਪੈਨਸ਼ਨ ਸੀਗੇ, ਉਹ ਸਾਰਾ ਅਸੀਂ ਜਿਹੜਾ ਮੌਕੇ ਦੇ ਉੱਤੇ ਜਿਹੜਾ ਸੀਗਾ ਇਹਨਾਂ ਦਾ ਕੀਤਾ ਹੈਗਾ। ਸੋ ਇਸ ਕਰਕੇ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਐਸੇ ਆ ਜਿਨ੍ਹਾਂ ਦੇ ਵਿੱਚ ਕਈ ਵਾਰ ਤਾਂ ਐਸੇ ਪ੍ਰੋਗਰਾਮ ਆ ਜਾਂਦੇ, CM ਸਾਹਿਬ ਇੰਨੇ ਆਰਡਰ ਕਰ ਦਿੰਦੇ ਆ ਜਨਤਾ ਦੇ ਹਿੱਤ ਦੇ ਭਲੇ ਦੀ ਕੰਮਾਂ ਦੀ ਕਿ ਕਈ ਵਾਰ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਅੱਜ ਕਿਹੜਾ ਹੋ ਗਿਆ। ਐਸੇ ਕੰਮ ਜਿਹੜੇ ਅਣਗਿਣਤ ਕੰਮ ਹੈ ਜਿਨ੍ਹਾਂ ਦਾ ਕੋਈ ਲਿਸਟ ਹੀ ਨਹੀਂ ਹੈਗੀ। ਸੋ ਇਸ ਕਰਕੇ ਅਸੀਂ ਜੋ CM ਸਾਹਿਬ ਦਾ ਅੱਜ ਦਾ ਵਿਜ਼ਿਟ ਸੀ, ਉਹਦਾ ਇਹਨਾਂ ਇਹੀ ਮਕਸਦ ਸੀ ਕਿ ਆਪਣੀ ਜਿਹੜੀਆਂ ਪਾਲਿਸੀ ਜੋ 2 ਸਾਲ ਦੇ ਅਸੀਂ ਕੀਤੇ ਹੋਏ ਕੰਮਾਂ, ਉਹਨਾਂ ਨੂੰ ਜਨਤਾ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਭਾਰੀ ਗਿਣਤੀ ਦੇ ਵਿੱਚ ਜਿਹੜਾ ਜਲੰਧਰ ਲੋਕ ਸਭਾ ਦੀ ਸੀਟ ਅਸੀਂ ਜਿੱਤਾਂਗੇ। ਔਰ ਜਿਹੜਾ ਜਿਵੇਂ ਜਿਮਨੀ ਚੋਣ ਦੇ ਵਿੱਚ ਅਸੀਂ 50 ਸਾਲ ਦਾ ਰਿਕਾਰਡ ਤੋੜਿਆ ਸੀ, ਉਹ ਇਵੇਂ ਹੀ ਹੋਊਗਾ। ਔਰ ਸਾਡੇ ਵਰਕਰ ਸਾਥੀ, MLA ਸਾਹਿਬਾਨ, ਹਲਕਾ ਇੰਚਾਰਜ, ਬਲਾਕ ਪ੍ਰਧਾਨ ਸਾਰੇ ਅੱਜ ਹਾਜ਼ਰ ਵੀ ਹੋਏ ਸੀਗੇ ਔਰ CM ਸਾਹਿਬ ਦੇ ਜਿਹੜਾ ਮੀਟਿੰਗ ਵੀ ਅਟੈਂਡ ਕੀਤੀ ਔਰ ਸਾਰਿਆਂ ਦਾ ਇਹ ਸੀਗਾ ਕਿ ਤਕੜੇ ਹੋ ਕੇ ਡਟ ਕੇ ਜਿਹੜਾ ਆਪਾਂ ਇਸ ਚੀਜ਼ ਨੂੰ ਲੈ ਕੇ ਲੋਕਾਂ ਵਿੱਚ ਜਾਣਾ ਔਰ ਭਾਰੀ ਗਿਣਤੀ ਦੇ ਵਿੱਚ ਜਿਹੜੀ ਅਸੀਂ ਜਿੱਤ ਹਾਸਲ ਕਰਾਂਗੇ। ਧੰਨਵਾਦ।
ਅੱਛਾ ਬਲਕਾਰ ਜੀ, ਤੁਸੀਂ ਕਹਿ ਰਹੇ ਹੋ ਕਿ ਜਲੰਧਰ ਦੇ ਵਿੱਚ ਅਸੀਂ ਜਲੰਧਰ ਸੀਟ ਨੂੰ ਬਹੁਤ ਜ਼ਿਆਦਾ ਜਿੱਤਾਂਗੇ, ਬਹੁਮਤ ਦੇ ਨਾਲ ਜਿੱਤਾਂਗੇ। ਪਹਿਲਾਂ ਪੂਰੀ ਪਾਰਟੀ ਆ ਕੇ ਜਲੰਧਰ ਦੇ ਵਿੱਚ ਸੀਗੀ ਤੇ ਇੱਕ ਤੁਸੀਂ ਇੱਕ MLA ਨੂੰ, MP ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ। ਹੁਣ ਲੱਗਦਾ ਹੈ ਕਿ ਤੁਸੀਂ ਕਾਫੀ, ਕਿਉਂਕਿ ਸਾਰੀ ਪੂਰੀ ਜਿਹੜੀ ਹੈਗੀ ਹੈ ਪੰਜਾਬ ਦੀ ਪੂਰੀ ਜਿਹੜੀ ਹੈਗੀ ਉਹ ਟੀਮ ਆ ਗਈ ਸੀ।
ਕੋਸ਼ਿਸ਼ ਨਹੀਂ ਕੀਤੀ, ਕੀਤਾ, ਜਿਤਾਇਆ ਸੀ।
ਹੁਣ ਲੱਗਦਾ ਹੈ, ਇੱਕ ਸੈਕਿੰਡ ਸਰ, ਇੱਕ ਸੈਕਿੰਡ, ਇੱਕ ਸੈਕਿੰਡ।
BJP ਕਿਹੜੀ ਲੱਗੀ ਸੀ? ਕਾਂਗਰਸ ਦੀ ਕਿਹੜੀ? ਸਾਰਿਆਂ ਦੀ ਟੀਮਾਂ ਲੱਗੀਆਂ ਸਾਡੀਆਂ ਲੱਗੀਆਂ।
ਹੁਣ ਲੱਗਦਾ ਹੈ ਤੁਸੀਂ ਜਿਤਾ ਪਾਓਗੇ? ਕਿਉਂਕਿ ਜਿਹੜੇ ਤੁਹਾਡੇ ਵਿਨਿੰਗ ਕੈਂਡੀਡੇਟ ਸੀਗੇ ਉਹ ਤਾਂ BJP ਦੇ ਵਿੱਚ ਚਲ ਗਏ ਹੈਗੇ ਆ, ਤੇ ਹੁਣ ਕਿਹੜਾ ਕੈਂਡੀਡੇਟ ਉਤਾਰ ਰਹੇ ਹੋ ਉਸ ਬਾਰੇ ਵੀ ਥੋੜਾ ਦੱਸ ਦਿਓ।
ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ, ਪੂਰੇ ਦੇਸ਼ 'ਚ ਇੱਕ ਪਾਰਟੀ ਹੈ ਜਿਹੜੀ ਜਾਤ ਪਾਤ ਤੇ ਧਰਮ ਤੋਂ ਉੱਪਰ ਕੇ ਗੱਲ ਕਰਦੀ ਹੈ। 90% ਜਿਹੜੇ ਬਿੱਲ ਮਾਫ ਹੈ, 90% ਲੋਕਾਂ ਦੇ ਬਿੱਲ ਮਾਫ ਹੈ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿ ਜ਼ਿਮੀਂਦਾਰ ਭਾਈਚਾਰੇ ਦਾ ਜਿਸ ਜ਼ਿਮੀਂਦਾਰ ਸਧਾਰਨ ਦੇ ਵਿਚਾਰੇ ਦੀ 2 ਏਕੜ ਜ਼ਮੀਨ ਹੈ, ਉਹ ਵੀ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਹੈ। ਔਰ OBC ਦੇ ਵਿੱਚ ਲੈ ਲਓ ਤੁਸੀਂ, ਉਹ ਵੀ ਕਹਿੰਦਾ ਮੈਂ ਆਮ ਆਦਮੀ ਪਾਰਟੀ। ਸਿਰਫ ਜਿਹੜੇ ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਲੈਣੀ ਆ। ਇਹਨਾਂ ਕੈਂਡੀਡੇਟਸ ਜਿਹੜੇ ਚਲੇ ਗਏ ਆ, ਇਹਨਾਂ ਨਾਲ ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਹੈਗਾ।
ਨਹੀਂ ਸਰ, ਕਿਹੜਾ ਕੈਂਡੀਡੇਟ ਜਿਹੜਾ ਤੁਸੀਂ ਹੁਣ ਲੈ ਕੇ ਆ ਰਹੇ ਹੋ?
ਠੀਕ। ਕੈਂਡੀਡੇਟ ਅਸੀਂ ਸਾਡੇ ਲੀਡਰਸ਼ਿਪ ਜਿਹੜੀ ਨਾ ਉਹਨਾਂ ਦਾ ਫੈਸਲਾ ਕਰੇਗੀ ਕਿ ਕਿਹੜਾ ਕੈਂਡੀਡੇਟ ਹੈ।
ਚਰਚਾ ਤੁਹਾਡੇ ਨਾਮ ਦੀ ਵੀ ਚੱਲ ਰਹੀ ਹੈ।
ਉਹਨਾਂ ਨੇ ਥੋੜੇ ਦਿਨਾਂ ਦੇ ਵਿੱਚ, 2-4 ਦਿਨ ਦੇ ਵਿੱਚ ਵਿੱਚ ਜਲਦੀ ਕੈਂਡੀਡੇਟ ਜਿਹੜਾ ਡਿਕਲੇਅਰ ਕੀਤਾ ਜਾਏ।
ਸਰ, ਚਰਚਾ ਤੁਹਾਡੇ ਨਾਮ ਦੀ ਵੀ ਚੱਲ ਰਹੀ ਹੈ।
ਜਿਹੜੇ ਵਿਛੋੜਾ ਪਾ ਗਏ ਆ ਤੁਹਾਡੇ ਕੋਲੋਂ, ਉਹਦੇ ਨਾਲ ਕੋਈ ਫਰਕ ਪਊਗਾ ਪਾਰਟੀ ਨੂੰ?
ਕਾਹਦਾ?
ਜਿਹੜਾ ਤੁਹਾਡੇ ਨਾਲੋਂ ਵਿਛੋੜਾ ਕਰਕੇ ਚਲੇ ਗਏ ਆ, ਤੋੜ ਵਿਛੋੜਾ ਕਰਕੇ,
ਉਹਦੇ ਨਾਲ ਕੋਈ ਨਹੀਂ। ਤੁਸੀਂ ਦੇਖੋ ਜਨਤਾ ਇਸ ਚੀਜ਼ ਨੂੰ, ਜੇ ਆਪਾਂ ਪ੍ਰੈਕਟੀਕਲ ਗੱਲ ਕਰੀਏ, ਥੋੜੇ ਪੱਤਰਕਾਰ ਵੀ ਬੈਠੇ, ਤੁਸੀਂ ਵੀ ਵੋਟਰ ਹੋ, ਪੰਜਾਬ ਦੇ ਰਹਿਣ ਵਾਲੇ ਜੋ, ਦੇਸ਼ ਦੇ ਰਹਿਣ ਵਾਲੇ ਜੋ, ਤੁਸੀਂ ਦੇਖੋ, ਕੋਈ ਇਹ ਚੀਜ਼ ਨਹੀਂ ਪਸੰਦ ਕਰਦਾ, ਚਾਹੇ ਕੋਈ ਵੀ ਹੋਵੇ। ਮੈਂ ਉਹਨਾਂ ਦੀ ਵੀ ਗੱਲ ਕਰਦਾ, ਚਾਹੇ ਪੋਲੀਟੀਕਲ ਲੋਕ ਜਿਹੜੀ ਇੱਕ ਦੂਜੇ ਨਾਲ ਹਿਲਜੁਲ ਕਰ ਰਹੇ, ਇੱਧਰ ਉੱਧਰ ਬਦਲਾ ਬਦਲੀ, ਲੋਕਾਂ ਦੀ ਜਿਹੜੀ ਇਹ ਪਸੰਦ ਨਹੀਂ ਹੈਗੀ। ਵੋਟਰਸ ਅੱਜਕੱਲ੍ਹ ਬਹੁਤ ਸਿਆਣਾ ਹੋ ਗਿਆ, ਉਹ ਦੇਖਦਾ ਵੀ ਇਹ ਤਾਂ ਹਿਲਜੁਲ ਹੋ ਰਹੀ ਹੈ, ਇਸ ਕਰਕੇ ਲੋਕ ਇਸ ਚੀਜ਼ ਨੂੰ। ਨਾਲੇ ਇਸ ਦੇ ਵਿੱਚ ਨਾ ਵੀ ਸਭ ਤੋਂ ਗੱਲ ਜਿਹੜੀ ਵੱਡੀ ਹੈ, ਸਮਾਂ ਬੜਾ ਥੋੜ੍ਹਾ ਸੀ, 9 ਮਹੀਨੇ ਪਹਿਲਾਂ ਸੀਗਾ। ਹੁਣ ਲੋਕਾਂ ਨੇ ਪਹਿਲਾਂ ਆਮ ਆਦਮੀ ਪਾਰਟੀ ਦੇ ਬਿਹਾਫ ਤੇ ਵੋਟ ਪਾਈ, ਪਾਰਟੀ ਨੂੰ ਲੋਕ ਵੋਟ ਪਾਉਂਦੇ, ਕੈਂਡੀਡੇਟਸ ਠੀਕ ਹੈ, ਚਿਹਰਾ ਹੈ, ਲੇਕਿਨ ਜੋ ਪਾਰਟੀ ਹਮੇਸ਼ਾ ਵੱਡੀ ਹੁੰਦੀ, ਮਾਂ ਹੁੰਦੀ ਪਾਰਟੀ।
ਸਕੂਲ ਐਮੀਨੈਂਸ ਦੀ ਗੱਲ ਕੀਤੀ ਤੁਸੀਂ, ਲੁਧਿਆਣੇ ਦਾ ਸਕੂਲ ਦੱਸਿਆ, ਜਲੰਧਰ ਦਾ ਕੋਈ ਸਕੂਲ?
ਜਲੰਧਰ ਦੇ ਕਰਤਾਰਪੁਰ ਚ ਜੋ ਤੁਹਾਨੂੰ ਵਿਖਾ ਦਾਂਗੇ, ਬਹੁਤ ਅੱਛਾ ਬਣ ਰਿਹਾ, ਬਾਕੀ ਹਲਕਿਆਂ 'ਚ ਵੀ ਬਣ ਰਿਹਾ, ਤਿਆਰੀ ਹੋ ਰਹੀ ਹੈ। ਉਹ ਵੱਧ ਤੋਂ ਵੱਧ ਜਦੋਂ ਹੈ Kartarpur Senior Secondary School, government college, government school.
ਕਿਹੜੀ ਜਗ੍ਹਾ ਬਣ ਰਿਹਾ? Kartarpur।
Sir, Jalandhar ਦੇ ਉਮੀਦਵਾਰ ਲਈ ਚਰਚਾ ਤੁਹਾਡੇ ਨਾਮ ਦੀ ਵੀ ਹੋ ਰਹੀ ਹੈ। ਜੇ ਤੁਹਾਨੂੰ ਪਾਰਟੀ ਇਹ ਜ਼ਿੰਮੇਵਾਰੀ ਦਿੰਦੀ ਹੈ, ਚੋਣ ਲੜਨ ਨੂੰ ਤਿਆਰ ਹੋ ਤੁਸੀਂ?
ਦੇਖੋ ਜਿਹੜਾ ਬੇਟੇ ਤਾਂ ਪਾਰਟੀ ਦੇ ਫੈਸਲੇ ਹੁੰਦੇ, ਇਹਦੇ ਬਾਰੇ ਤਾਂ ਅਸੀਂ ਨਹੀਂ ਕਹਿ ਸਕਦੇ।
ਅੱਛਾ, ਇੱਕ ਤੁਸੀਂ ਦੱਸਿਓ, ਈਡੀ ਵੱਲੋਂ ਜਿਵੇਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਜੇਕਰ ਗੱਲ ਕਰੀਏ ਹੁਣ ਲਗਾਤਾਰ, ਕਿਉਂਕਿ ਹੁਣ ਭੁੱਖ ਹੜਤਾਲ ਵੀ ਸ਼ੁਰੂ ਹੋਈ ਹੈਗੀ ਹੈ, ਪੂਰੇ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ, ਲੱਗਦਾ ਕੋਈ ਫਰਕ ਪਵੇਗਾ ਕੋਈ?
ਤਾਂ ਸਾਡੇ ਦੇਖੋ, ਜਿਹੜਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਹੈ, ਉਹ ਜਨਤਾ ਦੀ ਆਵਾਜ਼ ਹੈ। ਉਹਨਾਂ ਦੀ ਇੱਕ ਸੋਚ, ਬੜੇ ਦੇਸ਼ ਨੂੰ ਉਹਨਾਂ ਦਾ ਵਿਜ਼ਨ ਹੈ, ਪੜ੍ਹੇ ਲਿਖੇ ਲੋਕ ਹੈ, ਆਈਏਐਸ ਅਫਸਰ ਸੀਗੇ, ਲੇਕਿਨ ਉਸ ਦੇ ਵਿੱਚ ਜੋ ਹਮੇਸ਼ਾ ਕਿਸੇ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ।
ਉੱਧਰ ਦੇਖ ਲਓ।
ਉਹਨਾਂ ਦੇ ਨਾਲ ਜਿਹੜਾ ਜੋ ਜੇਲ੍ਹ 'ਚ ਉਹਨਾਂ ਨੂੰ ਭੇਜਿਆ, ਜਨਤਾ ਹੋਰ ਜੁੜੀ ਹੈ ਸਾਡੇ ਨਾਲ, ਕੋਈ ਐਸੀ ਗੱਲ ਨਹੀਂ ਹੈਗੀ। ਠੀਕ ਹੈ, ਸ਼ੇਰ ਹੈ, ਉਹ ਵੇਖੋ ਇਹ ਨੇਤਰ ਕੇ ਮੈਦਾਨ 'ਚ ਫੇਰ ਆਵੇਗਾ ਥੋੜੇ ਸਮੇਂ ਦੇ ਵਿੱਚ।
ਤੁਹਾਡੇ ਵੱਡੇ ਲੀਡਰ ਜਦੋਂ ਜੇਲ੍ਹ ਦੇ ਵਿੱਚੋਂ ਵਾਪਸ ਆਉਂਦੇ ਨੇ, ਕਿਸੇ ਵੀ ਤਰੀਕੇ ਦੀ ਕੋਈ ਟਿੱਪਣੀ ਨਹੀਂ ਦਿੰਦੇ ਨੇ, ਨਾ ਅਰਵਿੰਦ ਕੇਜਰੀਵਾਲ ਉੱਤੇ ਅਤੇ ਨਾ ਹੀ ਕਿਸੇ ਹੋਰ ਘੁਟਾਲੇ ਦੇ ਉੱਤੇ।
ਸਰ, ਆਮ ਆਦਮੀ ਪਾਰਟੀ
ਸਾਡੇ ਤੇ ਜੇਲ੍ਹ 'ਚ ਕਿਹੜਾ ਬੰਦਾ ਹੈ ਕੋਈ ਇੱਕ ਸਾਡੇ ਤੇ ਆਪਣਾ
ਈਡੀ ਦੀ ਗ੍ਰਿਫਤ ਦੇ ਵਿੱਚ ਗਏ ਸੀਗੇ ਦਿੱਲੀ ਦੇ ਵਿੱਚ ਤੁਹਾਡੇ ਸੰਜੇ ਸਿੰਘ
ਸੰਜੇ ਸੰਜੇ ਸਿੰਘ ਜੀ ਆਏ ਨੇ, ਪਰ ਕੋਰਟ
ਸੰਜੇ ਸਿੰਘ ਹਾਂ ਆਏ।
ਹਾਂ, ਕਿਸੇ ਤਰੀਕੇ ਦਾ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਦੀਆਂ ਹਦਾਇਤਾਂ ਨੇ ਉਹਨਾਂ ਦੇ ਨਹੀਂ ਬੋਲੋ, ਕੋਰਟ ਦੀ ਹਦਾਇਤ।
ਕੋਈ ਜਵਾਬ ਕੋਈ ਨਹੀਂ ਦਿੰਦੇ, ਕਿਹੜਾ ਦੱਸੋ, ਐਗਜ਼ਾਮਪਲ ਦੱਸੋ
ਸਰ, ਰਾਘਵ ਚੱਢਾ ਜੀ ਦਾ ਵੀ ਕਹਿੰਦੇ ਕਿ ਬੀਜੇਪੀ ਵੱਲੋਂ ਉਹਨਾਂ ਕੋਈ ਮੀਟਿੰਗ ਆ ਗਈ।
ਉਹਦੇ ਬਾਰੇ। I have no comments.
Sir, ਕਦੋਂ ਤੱਕ ਉਮੀਦਵਾਰ ਐਲਾਨੇ ਜਾ ਸਕਦੇ ਤੁਹਾਡੇ ਪਾਰਟੀ?
ਬਹੁਤ ਜਲਦੀ, 3-4 ਦਿਨ ਦੇ ਵਿੱਚ ਵਿੱਚ ਜਿਹੜਾ ਬਹੁਤ ਜੋ ਪਾਰਟੀ ਫੈਸਲਾ ਹੋਵੇਗਾ, ਬਹੁਤ ਅੱਛਾ ਫੈਸਲਾ ਹੋਵੇਗਾ।
ਬੀਜੇਪੀ ਦੀ ਲੀਡਰਸ਼ਿਪ ਨੇ ਇਹ ਦਾਅਵਾ ਕਰ ਲਈ ਹੈ ਕਿ ਹੋਰ ਵੀ ਜਿਹੜੇ ਬਹੁਤ ਸਾਰੇ ਐਮਐਲਏਸ ਤੇ ਤੁਹਾਡੀ ਪਾਰਟੀ ਦੇ ਉਹਨਾਂ ਦੀ ਰਡਾਰ ਤੇ ਨੇ ਤੇ ਬਹੁਤ ਜਲਦੀ ਜਿਹੜੇ ਆ ਉਹ ਵੀ।
ਅੱਜ ਮੀਟਿੰਗ ਹੋਈ ਹੈ CM ਮਾਨ ਹੋਣਾ ਨੇ।
ਰਡਾਰ ਤੇ ਕੋਈ ਨਹੀਂ ਆਉਂਦਾ ਜੀ, ਸਭ ਚੜ੍ਹਦੀ ਕਲਾ ਦੇ ਬੰਦੇ ਆ, ਆਮ ਆਦਮੀ ਪਾਰਟੀ ਦੇ ਸਧਾਰਨ ਬੰਦੇ ਤਾਂ ਰਡਾਰ ਤੇ ਇਹਨਾਂ ਤੋਂ ਸਾਡੇ ਤੋਂ ਕੀ ਕਰਾਉਣਾ ਉਹਨਾਂ ਨੇ।
ਨਹੀਂ, ਉਹ ਗੁਰਦੁਆਰੇ ਮੱਥਾ ਟੇਕ ਕੇ ਵੀ ਤਾਂ ਬਾਅਦ ਚ ਚੜ੍ਹ ਜਾਂਦੇ ਗੱਡੀ ਉੱਤੇ।
ਨਹੀਂ, ਉਹ ਵੇਖੋ ਹਰ ਬੰਦੇ ਦੀ ਆਪਣੀ ਜ਼ਮੀਨ,
ਹਰ ਬੰਦੇ ਦਾ ਆਪਣਾ ਜ਼ਮੀਨ ਹੈ।
ਸਰ,
ਉਹਦਾ ਆਪਣਾ ਹੀ ਫਿਤਰਤ ਹੁੰਦੀ ਆ, ਲੇਕਿਨ ਸਾਡੇ ਤੇ
ਆਮ ਆਦਮੀ ਪਾਰਟੀ ਦੇ ਫੱਕਰ ਹੈ ਸਾਰੇ।
CM ਮਾਨ ਹੋਣਾ ਦੇ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ, ਕੀ ਖਾਸ ਹਦਾਇਤਾਂ ਕੀ ਦਿੱਤੀਆਂ ਗਈਆਂ ਨੇ, ਪਾਰਟੀ ਕਿਵੇਂ ਕੰਮ ਕਰੇਗੀ?
ਮੈਂ ਦੱਸਿਆ ਤਾਂ ਹੈਗਾ, ਚੜ੍ਹਦੀ ਕਲਾ ਵਾਲੀਆਂ ਹਦਾਇਤਾਂ ਕਿ ਵੱਡੀ ਲੀਡ ਦੇ ਵਿੱਚ ਜਿੱਤਾਂਗੇ। ਸਾਰੇ ਵਰਕਰਸ, ਐਮਐਲਏ ਸਾਹਿਬਾਨ ਇਕਜੁੱਟ ਹੋ ਕੇ ਕੰਮ ਕਰ ਰਹੇ ਆ ਔਰ ਚੜ੍ਹਦੀ ਕਲਾ।
ਇੱਕ
ਜਲੰਧਰ ਦੀ
ਉਹ ਤਾਂ ਗੱਲ ਪੁਰਾਣੀ ਹੋ ਗਈ ਹੁਣ।
ਨਹੀਂ, ਪਰ ਕੀ ਰਣਨੀਤੀ ਬਣਾਈ ਹੈ?
ਨਵੀਂ ਹੈ ਜੀ, ਕੌਣ ਕਹਿੰਦਾ?
ਕਿਉਂਕਿ ਸਰ, ਕੰਮਾਂ ਦੀ ਗੱਲ ਕੀਤੀ ਜਾਵੇ।
ਚੋਣਾਂ ਹੈ
ਅਸੀਂ ਤਾਂ ਆਪਣੀ ਪਾਰਟੀ ਦੀ ਗੱਲ ਕਰਾਂਗੇ।
ਮੈਂ ਤੁਹਾਡੀ ਪਾਰਟੀ ਦੀ ਗੱਲ ਕਰ ਰਿਹਾ।
ਰਣਨੀਤੀ ਦੱਸੀ ਥੋੜਾ ਜਾਂਦੀ ਹੁੰਦੀ।
ਕੀ ਰਣਨੀਤੀ ਬਣਾਈ ਗਈ ਹੈ? ਚੜ੍ਹਦੀ ਕਲਾ CM ਸਾਹਿਬ ਸਿਰਫ ਚੜ੍ਹਦੀ ਕਲਾ ਕਹਿ ਕੇ ਗਏ।
ਸਾਡੇ ਸੁਣੋ ਸੁਣੋ ਜੀ, ਹਾਂਜੀ, ਤੇ ਮੇਰੀ ਬੇਨਤੀ ਸੁਣ ਲਓ ਜੀ, ਰਣਨੀਤੀ ਦੀ ਸੁਣ ਲਓ ਜੀ ਗੱਲ।
ਤਕੜੇ ਹੋ ਕੇ, ਇਕਜੁੱਟ ਹੋ ਕੇ, ਪਰਿਵਾਰ ਦੀ ਤਰ੍ਹਾਂ ਦੇ, ਮੈਂ ਪਹਿਲਾਂ 10 ਘਰਾਂ ਦੇ ਸੀਗਾ, ਅਸੀਂ ਆਪਣੇ ਪਾਲਿਸੀਜ਼ ਨੂੰ ਲੋਕਾਂ ਦੇ ਵਿੱਚ ਕਨਵੇ ਕਰਾਂਗੇ। School of eminence, employment, Mohalla clinics, ਕਿਸਾਨਾਂ ਦੇ ਪ੍ਰਤੀ ਅਸੀਂ ਜੋ ਕੀਤਾ, ਹਰ ਵਰਗ ਦੇ ਪ੍ਰਤੀ ਜੋ ਕੀਤਾ, ਬਿਜਲੀ ਦੇ ਬਿੱਲ ਜੋ ਜ਼ੀਰੋ ਹੈ, ਇਹ ਸਾਡੀ ਰਣਨੀਤੀ ਹੈ, ਇਹ ਆਪਣੀ ਪਾਲਿਸੀ ਬਣਾਈ।
ਪਰ ਸਰ।